ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਸੋਲਾਂ ਤਰੀਕ ਦਿਨ ਸੋਮਵਾਰ ਨੂੰ ਅੱਸੂ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਸੰਗਰਾਂਦ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਇਆਂ ਮਹਾਰਾਜ ਦੇ ਅਸਥਾਨਾਂ ਦੀ ਜੋ ਸੇਵਾ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਪਾਲਕੀ ਸਾਹਿਬ ਵਾਲੇ ਮਹਾਰਾਜ ਦੇ ਸੁੱਖ ਆਸਣ ਕਰਕੇ ਸੱਚਖੰਡ ਸਾਹਿਬ ਤੋਂ ਸਾਰੇ ਸਰੂਪ ਪਾਲਕੀ ਸਾਹਿਬ 'ਚ ਬਿਠਾਵਾਂਗੇ। ਸੋ ਪਹਿਲਾਂ ਸੱਚਖੰਡ ਦੀ ਸਫਾਈ ਕੀਤੀ ਜਾਵੇਗੀ। ਸੋ ਹੁਣ ਪਹਿਲਾਂ ਸਾਰੇ ਸਵਾਰੇ ਸੱਚਖੰਡ ਸਾਹਿਬ ਤੋਂ ਬਾਹਰ ਪਾਲਕੀ ਸਾਹਿਬ 'ਚ ਬਿਠਾਏ ਜਾਣਗੇ। ਪਹਿਲਾਂ ਸੱਚਖੰਡ ਸਾਹਿਬ ਦੀ ਸੇਵਾ ਕੀਤੀ ਜਾਵੇਗੀ, ਉਸ ਤੋਂ ਉਪਰੰਤ ਹਾਲ ਦੀ। ਸੋ ਮਹਾਰਾਜ ਦੇ ਸਾਰੇ ਸਵਾਰੇ ਸੱਚਖੰਡ ਤੋਂ ਪਾਲਕੀ ਸਾਹਿਬ 'ਚ ਲੈ ਆਂਦੇ ਹਨ। ਹੁਣ ਪਹਿਲਾਂ ਸੱਚਖੰਡ ਸਾਹਿਬ ਦੀ ਸੇਵਾ ਕੀਤੀ ਜਾਵੇਗੀ। ਸੱਚਖੰਡ ਸਾਹਿਬ ਦੀ ਸੇਵਾ ਸੰਪੂਰਨ ਹੋ ਚੁੱਕੀ ਹੈ। ਹੁਣ ਮਹਾਰਾਜ ਦੇ ਸਵਾਰੇ ਸੱਚਖੰਡ ਸਾਹਿਬ ਲਿਆਂਦੇ ਜਾਣਗੇ, ਉਸ ਤੋਂ ਉਪਰੰਤ ਹਾਲ ਦੀ ਸੇਵਾ ਕੀਤੀ ਜਾਵੇਗੀ। ਸੋ ਸੇਵਾ ਤੋਂ ਉਪਰੰਤ ਸਾਰੇ ਸਵਾਰੇ ਮਹਾਰਾਜ ਦੇ ਸੱਚਖੰਡ ਸਾਹਿਬ ਵਿਖੇ ਲਿਆਂਦੇ ਗਏ ਹਨ। ਸੋ ਹੁਣ ਹਾਲ ਦੀ ਸੇਵਾ ਕੀਤੀ ਜਾਵੇਗੀ।